ਗੁਰਜਿੰਦਰ ਸਿੰਘ ਜੀ ਰਸੀਆ ਸਾਹਿਬ, ਉਸ ਤੋਂ ਬਾਅਦ ਕੁਲਵੰਤ ਕਸਕ ਜੀ, ਉਸ ਤੋਂ ਬਾਅਦ ਨਾਹਰ ਸਿੰਘ ਮੁਬਾਰਕਪੁਰੀ, ਉਸ ਤੋਂ ਬਾਅਦ ਧਰਮੀ ਤੁੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਾਣਯੋਗ ਉਸਤਾਦ ਡਾਕਟਰ ਤੇਜਵੰਤ ਮਾਨ ਜੀ, ਸਾਡੇ ਜੌਹਲ ਸਾਹਿਬ ਤੇ ਪ੍ਰਧਾਨਗੀ ਮੰਡਲ ਸਵਰਾਜ ਸਿੰਘ ਜੀ, ਪਿਆਰੇ ਲੇਖਕ ਸਾਥੀਓ, ਪਹਿਲਾਂ ਤਾਂ ਮੈਂ ਕਲਮਦਾਨ ਗਰਗ ਜੀ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਦਾ ਇਹ ਜਾਣੀ
ਮਹਿੰਗਾਈ ਜ਼ਿਆਦਾ, ਕਰੋੜ ਕਰੋੜ
ਨਾ ਕੋਟਨ ਕੋਟ ਕਹਿੰਦੇ ਨੇ ਜੀ, ਕੋਟਨ ਕੋਟ, ਕਿਉਂਕਿ ਗੁਰਬਾਣੀ ਦੇ ਸਾਡੇ ਤੇ ਇਹ ਕਿਰਪਾ ਹੈ ਵੱਡੀ ਵੀ ਪਦੇ ਸਾਨੂੰ ਦੇਖੋ ਪਦਮ ਵੀ ਆਉਂਦਾ ਉਹਦੇ 'ਚ ਤੇ ਅਸੰਖ ਵੀ ਆਉਂਦਾ, ਕੋਈ ਐਸੀ ਗੱਲ ਨਹੀਂ ਹੈਗੀ।
ਮਹਿੰਗਾਈ ਬਹੁਤ ਹੈ।
ਤੇ ਇਹ ਕਲਮਦਾਨ ਗਰਗ ਜੀ ਦਾ ਇੱਕ ਵਿਆਹ ਵਰਗਾ ਇਕੱਠ ਹੈ ਇਹ, ਤੇ ਪੁਸਤਕ ਹੈ ਜਿਹੜੀ ਇਹਨਾਂ ਦੀ ਦਾ ਹੈਗਾ। ਦੂਸਰਾ ਮੈਂ ਕਾਕੜਾ ਜੀ ਦੀ ਗੱਲ ਦਾ ਜਵਾਬ ਦਿੰਦਾ, ਮੈਂ ਬਹੁਤਾ ਨਹੀਂ ਸਮਾਂ ਲੈਣਾ, ਵੀ ਇਹਨਾਂ ਨੇ ਗੁਰਬਾਣੀ ਦੀ ਗੱਲ ਨਹੀਂ ਕੀਤੀ, ਨਿਰਗੁਣ ਬ੍ਰਹਮ ਦੀ, ਨਿਰਾਕਾਰ ਦੀ ਤੇ ਸਰਗੁਣ ਬ੍ਰਹਮ ਦੀ ਇਹਨਾਂ ਨੇ ਗੱਲ ਕੀਤੀ ਹੈ, ਕਿਉਂਕਿ ਟਕਰਾਓ ਚੱਲਿਆ ਆ ਰਿਹਾ ਹੈ। ਨਿਰਗੁਣ ਨਿਰਾਕਾਰ ਵਾਦੀ ਨੇ ਜਿਹੜੇ ਉਹ ਸਰਗੁਣ ਨਾਲ ਟਕਰਾਓ ਪੈਦਾ ਕਰਦੇ ਨੇ, ਜਿਵੇਂ ਦਸ ਦਸਮ ਪਾਤਸ਼ਾਹ ਕੇ ਬੁੱਤ ਸ਼ਿਕਨ ਨੇ ਉਹ। ਤੇ ਲੇਕਿਨ ਜਿਹੜਾ ਇਹ ਭਾਰਤੀ ਸੱਭਿਆਚਾਰ ਹੈ, ਜਿਹੜਾ ਕਿ ਪਹਿਲਾਂ ਸਾਰੀ ਦੁਨੀਆ ਦੇ ਵਿੱਚ ਪ੍ਰਕਿਰਤੀ ਪੂਜਕ ਸੀ, ਬੇਸ਼ੱਕ ਭਾਵੇਂ ਉਹ ਭਾਰਤੀ ਸੱਭਿਆਚਾਰ ਦਾ ਪ੍ਰਭਾਵ ਸੀ ਜਾਂ ਆਪਣੇ ਆਪ ਉਹਨਾਂ ਉੱਥੋਂ ਦੀਆਂ ਪੈਦਾ ਹੋਈਆਂ ਮੁੱਢਲੀਆਂ ਆਦਿ ਸੰਸਕ੍ਰਿਤੀਆਂ ਨੇ, ਉਹ ਕੁਦਰਤ 'ਚ ਰਹਿੰਦੀਆਂ ਸੀਗੀਆਂ, ਕੁਦਰਤ ਨੂੰ ਉਹਨਾਂ ਨੂੰ ਆਤਮਸਾਤ ਕੀਤਾ ਹੋਇਆ ਸੀਗਾ। ਤਾਂ ਭਾਰਤ ਇੱਕ ਅਜਿਹਾ ਦੇਸ਼ ਹੈ ਹੁਣ ਜਿੱਥੇ ਜਿਹੜਾ ਹੈ ਇਹ ਦੇਵੀ ਦੇਵਤਾ ਜਾਂ ਸਰਗੁਣ ਪ੍ਰਕਿਰਤੀ ਦੀ ਪੂਜਾ ਅਜੇ ਵੀ ਚੱਲ ਰਹੀ ਹੈ। ਗੁਰਬਾਣੀ ਦਾ ਨਾਮ ਉਹਨਾਂ ਨੇ ਇਸ ਕਰਕੇ ਨਹੀਂ ਲਿਆ ਵੀ ਗੁਰਬਾਣੀ ਜਿਹੜੀ ਟਕਰਾਓ ਨਹੀਂ ਪੈਦਾ ਕਰਦੀ ਹੈ। ਨਿਰਗੁਣ ਆਪ ਸਰਗੁਣ ਵੀ ਉਹੀ, ਕਲਾਧਾਰ ਜਿਨ ਸਗਲੀ ਮੋਹੀ, ਦੇ ਸਿਧਾਂਤ ਦੇ ਉੱਤੇ ਚੱਲ ਕੇ ਸਰਗੁਣ ਤੋਂ ਨਿਰਾਕਾਰ ਵੱਲ ਪਹੁੰਚਣ ਦੀ ਜਿਹੜੀ ਸਾਨੂੰ ਦੱਸਦੀ ਹੈ ਵੀ ਇਹਦੇ ਅੰਦਰ ਨਿਰਾਕਾਰ ਹੀ ਹੈ, ਬਾਹਰ ਸਰਗੁਣ ਦਾ ਪਸਾਰਾ ਹੈ। ਸਰਗੁਣ ਦਾ ਵੀ ਅਸੀਂ ਜੇ ਆਪਾਂ ਵਿਗਿਆਨਕ ਤੌਰ ਤੇ ਦੇਖੀਏ ਸਤਿਕਾਰ ਕਰਾਂਗੇ। ਗਊ ਮਾਤਾ ਨੂੰ ਜਿੱਥੇ ਇਹਨਾਂ ਨੇ ਕਿਹਾ ਵੀ ਮੈਂ ਤਿੰਨ ਮਾਵਾਂ, ਠੀਕ ਹੈ ਵੀ ਇਹਨਾਂ ਨੇ ਮਾਤ ਭਾਸ਼ਾ ਨੂੰ ਨਹੀਂ ਲਿਆ ਹੈਗਾ। ਗਊ ਮਾਤਾ ਦੇ ਇੱਕ ਉਹ ਪ੍ਰਕਿਰਤੀ, ਜਿਵੇਂ ਇੱਥੇ ਪੇਪਰ ਦੇ ਵਿੱਚ ਵੀ ਕਿਹਾ ਗਿਆ ਵੀ ਉਹਦੇ 'ਚ ਵੀ ਅਸੀਂ ਆਸ਼ਰਤਾਂ, ਗਊ ਦੁਧਾਰੂ ਪਸ਼ੂ ਨੇ ਜਿਹੜੇ, ਚਾਹੇ ਉਹ ਬੱਕਰੀ ਹੈ, ਚਾਹੇ ਉਹ ਮੱਝ ਹੈ, ਚਾਹੇ ਗਊ ਇੱਕ ਭਾਰਤੀ ਸੰਸਕ੍ਰਿਤੀ ਦਾ ਪ੍ਰਤੀਕ ਹੈ ਇਹਨਾਂ ਦਾ ਮਤਲਬ ਵੀ ਉਹਦੇ ਬਿਨਾਂ ਵੀ ਅਸੀਂ ਦੁੱਧ ਬਾਦ ਬਿਨਾਂ, ਖੇਤੀ ਪੱਤੀ ਬਿਨਾਂ ਵੀ ਨਹੀਂ ਸਾਰ ਸਕਦੇ ਹੈਗੇ। ਤੋ ਅੱਛਾ ਇਹਨਾਂ ਨੇ ਇਹਦਾ ਵਿਸ਼ਲੇਸ਼ਣ, ਮੈਂ ਪੜ੍ਹੀ ਨਹੀਂ ਪੁਸਤਕ, ਸਵੇਰੇ ਕੁਝ ਪਹਿਰੇ ਇਹਨਾਂ ਨੇ ਮੈਨੂੰ ਪੜ੍ਹ ਕੇ ਸੁਣਾਈ ਸੀਗੇ। ਆਪਣੇ ਇਹਨਾਂ ਨੇ ਇੱਕ ਦ੍ਰਿਸ਼ਟੀ ਦੇ ਨਾਲ ਕੀਤਾ ਹੈਗਾ, ਸਮ ਦ੍ਰਿਸ਼ਟੀ ਇਹਨਾਂ ਨੂੰ ਬਣਾਉਣ ਦੀ ਲੋੜ ਹੈ।
ਤੇ ਸਮਦ੍ਰਿਸ਼ਟੀ ਨਾਲ ਇਹ ਮਸਲਾ ਹੱਲ ਹੋਣਾ ਹੈਗਾ, ਕਿਉਂਕਿ ਇੱਕ ਦ੍ਰਿਸ਼ਟੀ ਹੈ ਜਿਹੜੀ ਕੋਈ ਵੀ ਹੈ ਉਹਦੇ ਨਾਲ ਨਹੀਂ। ਤਾਂ ਇੱਕ ਸ਼ੇਰ ਮੈਂ ਸੰਤ ਰਾਮਦਾਸ ਜੀ ਦਾ ਕਹਿ ਕੇ ਆਪਣੀ ਥਾਂ ਲੈਣਾ ਪੰਜਾਬੀ ਭਾਸ਼ਾ ਦੇ। ਤੂੰ ਬਚਪਨ ਵਿੱਚ ਲਾਡ ਲਡਾਇਆ, ਤੂੰ ਬਚਪਨ ਵਿੱਚ ਲਾਡ ਲਡਾਇਆ, ਬਣ ਕੇ ਮੇਰੀ ਬੋਲੀ, ਵੱਡੇ ਹੋਇਆਂ ਬਣ ਗਈ ਅੜੀਏ ਤੂੰ ਮੇਰੀ ਹਮ ਝੋਲੀ। ਵੱਡੇ ਹੋਇਆਂ ਬਣ ਗਈ ਅੜੀਏ ਤੂੰ ਮੇਰੀ ਹਮ ਝੋਲੀ। ਸਦੀਆਂ ਪਿੱਛੋਂ ਤੇਰੇ ਤਨ ਤੋਂ ਮਸਾਂ ਲੁਹਾਈਆਂ ਲੀਰਾਂ, ਸਦੀਆਂ ਪਿੱਛੋਂ ਤੇਰੇ ਤਨ ਤੋਂ ਮਸਾਂ ਲੁਹਾਈਆਂ ਲੀਰਾਂ। ਪੈਨ ਮੇਰੇ ਗੀਤਾਂ ਦਾ ਰੇਸ਼ਮ ਐ ਮੇਰੀ ਮਾਂ ਬੋਲੀ, ਐ ਮੇਰੀ ਮਾਂ ਬੋਲੀ। ਧੰਨਵਾਦ।
ਕੁਲਵੰਤ ਕਸਕ ਜੀ, ਇਹਨਾਂ ਦੇ ਨਾਲ ਹੀ ਤਿਆਰ ਰਹਿਣ ਜੀ ਮੁਬਾਰਕਪੁਰੀ ਸਾਹਿਬ, ਨਾਹਰ ਸਿੰਘ ਮੁਬਾਰਕਪੁਰੀ। ਫਿਰ ਧਰਮੀ ਤੁੰਗਾ ਜੀ ਹੈਗੇ ਨੇ।
ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ ਵਿੱਚ ਵਿਰਾਜਮਾਨ ਅਦਬੀ ਸ਼ਖਸੀਅਤ, ਸਾਡੇ ਪਰਮ ਮਿੱਤਰ ਕਲਮਦਾਨ ਜੀ ਅਤੇ ਮੇਰੇ ਸਾਹਮਣੇ ਬੈਠੇ ਸਾਹਿਤ ਦੇ ਸਿਰਜਣ ਵਿੱਚ ਜੁੜੇ ਸਤਿਕਾਰਤ ਲੇਖਕ, ਪਾਠਕ ਭਰਾ ਭੈਣੋ, ਸਭ ਤੋਂ ਪਹਿਲਾਂ ਇੱਕ ਗੱਲ ਦੀ ਮੈਂ ਦਾਦ ਦੇਵਾਂਗਾ ਸਾਡੇ ਕਲਮਦਾਨ ਜੀ ਨੂੰ। ਇਹਨਾਂ ਦੇ ਜੋ ਜਜ਼ਬਾਤ ਨੇ, ਉਹਨਾਂ ਨੂੰ ਬੜੀ ਦਲੇਰੀ ਨਾਲ ਇਹਨਾਂ ਨੇ ਲਿਖ ਦੇਣਾ, ਭਾਵੇਂ ਕਿਸੇ ਦੇ ਗਿੱਟੇ ਲੱਗੇ ਗੋਡੇ ਲੱਗੇ ਨਾ। ਮੇਰੇ ਵੀ ਗਿੱਟੇ ਗੋਡਿਆਂ 'ਚ ਖਾਸੀਆਂ ਵੱਜੀਆਂ, ਤੋ ਮਿੱਤਰ ਨੇ, ਝੱਲਣੀਆਂ ਵੀ ਪੈਂਦੀਆਂ ਨੇ। ਤੋ ਸੱਭਿਆਚਾਰ ਔਰ ਸੱਭਿਅਤਾ ਤੇ ਲਿਖਣਾ ਬਹੁਤ ਸਮਝ ਲਓ ਜੇਰੇ ਦਾ ਕੰਮ ਹੈ। ਇਹਨਾਂ ਨੇ ਬਾਖੂਬੀ ਕਲਮ ਚਲਾਈ ਹੈ। ਹਾਂ, ਜੋ ਬਿੰਦੂ ਇਹ ਲੈ ਕੇ ਚੱਲੇ ਨੇ ਸੱਭਿਅਤਾ ਦੀ ਉਤਪਤੀ ਬਾਰੇ, ਜੋ ਸਾਡੀ ਸਿੰਧੂ ਘਾਟੀ ਦੀ ਸੱਭਿਅਤਾ ਤੇ ਵੈਦਿਕ ਸੱਭਿਅਤਾ ਨੂੰ ਇਹਨਾਂ ਨੇ ਮੂਹਰੇ ਰੱਖ ਕੇ, ਜਾਂ ਉਸ ਦੀ ਉਪਮਾ 'ਚ ਹੀ ਕਹੂੰਗਾ ਮੈਂ, ਇਹ ਜਿਹੜਾ ਇਹਨਾਂ ਦਾ ਤਿੰਨ ਮਾਵਾਂ ਦਾ ਪਸਾਰਾ ਜੋ ਇਹਨਾਂ ਨੇ ਲਿਖਿਆ ਹੈ, ਬਹੁਤ ਚਿੰਤਨ ਵਾਲਾ ਵਿਸ਼ਾ ਹੈ। ਮੈਂ ਇੱਕ ਗੱਲ ਤੇ ਗੱਲਾਂ ਤਾਂ ਇਹਨਾਂ ਨਾਲ ਕਾਫੀ ਕਈ ਨੁਕਤੇ ਸਪਸ਼ਟ ਵੀ ਹੋਏ ਨੇ, ਸਾਡੇ ਕੁਝ ਪੇਪਰ ਪੜ੍ਹਨ ਵਾਲੇ ਸਾਥੀਆਂ ਨੇ ਵੀ ਉਹਨਾਂ ਦਾ ਜ਼ਿਕਰ ਕੀਤਾ ਹੈ। ਮੈਂ ਇੱਕ ਗੱਲ ਜ਼ਰੂਰ ਇਹਨਾਂ ਨਾਲ ਸਾਂਝੀ ਕਰਨਾ ਚਾਹਾਂਗਾ, ਰੈਦਰ ਇਹਨਾਂ ਤੋਂ ਸਪਸ਼ਟੀਕਰਨ ਵੀ ਚਾਹਾਂਗਾ ਇਸ ਗੱਲ ਦਾ। ਇਹਨਾਂ ਨੇ ਖੁਦ ਇਸ ਗੱਲ ਨੂੰ ਤਸਲੀਮ ਕੀਤਾ ਹੈ ਵੀ ਜਿੰਨੀਆਂ ਵੀ ਸੱਭਿਅਤਾਵਾਂ ਨੇ ਸਾਰੀਆਂ ਜਲ ਪਾਣੀ ਦੇ ਸਰੋਤਾਂ ਦੇ ਦੁਆਲੇ ਵਿਕਸਿਤ ਹੋਈਆਂ ਨੇ। ਬਾਕਾਇਦਾ ਪਹਿਲੇ ਵਾਲੀ ਪਹਿਲੇ ਲੇਖ 'ਚ ਇਹਨਾਂ ਨੇ ਲਿਖਿਆ ਹੈ। ਲੇਕਿਨ ਜੇ ਮਾਵਾਂ ਤਿੰਨ ਤੋਂ ਬਾਅਦ ਇੱਕ ਜਿਹੜੀ ਚੌਥੀ ਮਾਂ ਜੀ ਨੂੰ ਅਸੀਂ ਗੰਗਾ ਮਾਂ ਕਹਿੰਦੇ ਹਾਂ, ਗੰਗਾ ਮਈਆ ਕਹਿੰਦੇ ਹਾਂ, ਜਿਹੜੀ ਕਿ ਨਿਰੰਤਰ ਉਪਲਬਧ ਪਾਣੀ ਦੇ ਸਰੋਤਾਂ ਦਾ ਇੱਕ ਪ੍ਰਤੀਕ ਹੈ। ਚਲੋ ਆਪਾਂ ਪੂਰਬ ਉੱਤਰੀ ਭਾਰਤ ਵਾਲਿਆਂ ਨੇ ਗੰਗਾ ਰੱਖ ਲਿਆ ਕਿਉਂਕਿ ਪਹਾੜਾਂ ਤੋਂ ਨਿਰੰਤਰ ਪਾਣੀ ਸਾਨੂੰ ਉਪਲਬਧ ਕਰਾ ਰਹੀ ਹੈ। ਉਸ ਮਾਂ ਦਾ ਜ਼ਿਕਰ ਮੈਂ ਚਾਹੁੰਦਾ ਸੀ ਵੀ ਚੌਥੀ ਮਾਂ ਦੇ ਰੂਪ ਵਿੱਚ ਜੇ ਵੈਦਿਕ ਸੱਭਿਅਤਾ ਨੂੰ ਹੀ ਆਪਾਂ ਨੇ ਆਪਣਾ ਬਣਾਇਆ ਹੈਗਾ ਆਧਾਰ, ਤਾਂ ਉਹਦਾ ਜ਼ਿਕਰ ਇਹਦੇ 'ਚ ਆਇਆ ਨਹੀਂ, ਪਤਾ ਨਹੀਂ ਇਹਨਾਂ ਨੇ ਕਿਵੇਂ ਛੱਡਿਆ।
ਸਤਲੁਜ, ਸਤਲੁਜ, ਸਤਲੁਜ।
ਮੈਨੂੰ ਹੈਂ ਨਹੀਂ, ਤੁਸੀਂ ਪੰਜਾਬ ਦੇ ਸੰਦਰਭ 'ਚ ਗੱਲ ਕਰ ਰਹੇ ਹੋ, ਤੁਸੀਂ ਜਿਹੜਾ ਪਹਿਲਾ ਸੱਭਿਅਤਾ ਵਾਲਾ ਲਿਖਿਆ ਨਾ ਬਈ, ਮੈਂ ਜਨਰਲਾਈਜ਼ ਗੱਲ ਕਰ ਰਿਹਾ, ਜਿੰਨੀਆਂ ਵੀ ਸੱਭਿਅਤਾਵਾਂ ਨੇ, ਭਾਵੇਂ ਉਹ ਆਪਣਾ ਚੀਨ ਦੀ ਸੱਭਿਅਤਾ ਹੈ, ਭਾਵੇਂ ਯੂਨਾਨੀ ਸੱਭਿਅਤਾ ਹੈ, ਜਿੰਨੀਆਂ ਵੀ ਨੇ ਪਾਣੀ ਦੇ ਸਰੋਤਾਂ ਦੀ ਤੁਸੀਂ ਉਹਦੇ 'ਚ ਗੱਲ ਵੀ ਕੀਤੀ ਹੈ। ਅਸੀਂ ਸਤਲੁਜ ਕਹਾਂਗੇ ਕਿਉਂਕਿ ਅਸੀਂ ਪੰਜਾਬ ਨਾਲ ਸੰਬੰਧਿਤ ਹਾਂ। ਹਾਂ
ਅਸੀਂ ਸਿੰਧ ਨੂੰ ਭੁੱਲ ਗਏ ਵੀ ਉਹ ਬਗਾਨਾ ਹੋ ਗਿਆ।
ਹਾਂ, ਸੋ ਇਸ ਗੱਲ ਦਾ ਇੱਕ ਤਾਂ ਮੈਂ ਇਹਨਾਂ ਤੋਂ ਸਪਸ਼ਟੀਕਰਨ ਚਾਹੂੰਗਾ। ਦੂਜਾ, ਜਿਹੜਾ ਗਊ ਮਾਤਾ ਨੂੰ ਪ੍ਰੋਜੈਕਟ ਕੀਤਾ ਗਿਆ ਇਹਨਾਂ ਵੱਲੋਂ ਮਾਂ ਦੇ ਰੂਪ ਵਿੱਚ, ਉਹ ਸਾਡੀ ਧਾਰਮਿਕ ਆਸਥਾ ਜਾਂ ਸਾਡੇ ਜਿਹੜੇ ਸ਼ਾਸਤਰ ਨੇ ਵੈਦਿਕ ਸਾਹਿਤ ਵਿੱਚ ਆਪਾਂ ਨੇ ਮਾਨਤਾ ਦਿੱਤੀ ਹੈ ਕਿ ਮਾਂ ਦਾ ਰੁਤਬਾ ਹੈ। ਮੈਂ ਇਹਨੂੰ ਜਨਰਲਾਈਜ਼ ਕਰਦਾ ਵੀ ਜਿੰਨਾ ਵੀ ਪਸ਼ੂ ਧਨ ਹੈ ਕਈ ਸਭਿਅਤਾਵਾਂ ਵਿੱਚ ਹੁਣ ਜੇ ਆਪਾਂ ਗੱਲ ਕਰੀਏ ਸਾਡੇ ਮੱਧ ਏਸ਼ੀਆ ਦੀ, ਉੱਥੇ ਗਊਆਂ ਨਹੀਂ ਸਨ। ਉੱਥੇ ਉਹਨਾਂ ਦਾ ਜਿਹੜਾ ਪਸ਼ੂ ਧਨ ਸੀ, ਉਹਦੇ ਵਿੱਚ ਜਿਹੜਾ ਫੀਮੇਲ ਕੋਈ ਜੀਵ ਸੀ, ਉਹ ਵੀ ਮਾਤਰੀ ਤੁਲ ਸੀ। ਉਹਦਾ ਇਹਨਾਂ ਨੇ ਮੇਰਾ ਖਿਆਲ ਅਵੋਇਡ ਕੀਤਾ ਹੈਗਾ। ਇਹ ਕਈ ਵਾਰ ਆਤਮਸਾਤ ਨਹੀਂ ਹੁੰਦੀਆਂ ਗੱਲਾਂ, ਜਿਵੇਂ ਕਿ ਹੁਣ ਇਹ ਸਭਿਅਤਾ ਦੀ ਉਤਪਤੀ ਦੀ ਜਿਹੜੀ ਗੱਲ ਕਰਦੇ ਨੇ, ਬਹੁਤ ਵਧੀਆ, ਲੇਕਿਨ ਸਭਿਅਤਾ ਨੂੰ ਮੈਂ ਲੱਭ ਰਿਹਾ ਸੀ ਵੀ ਪਸਾਰੇ ਦੀ ਤਾਂ ਇਹਨਾਂ ਨੇ ਬੜੀ ਵਧੀਆ ਗੱਲ ਕੀਤੀ ਹੈ, ਲੇਕਿਨ ਸੱਭਿਆਚਾਰ ਔਰ ਸਭਿਅਤਾ ਨੂੰ ਡਿਫਾਈਨ ਕਰਨਾ, ਉਸ ਦਾ ਜਿਹੜਾ ਜਿਹੜੇ ਆਪਣੇ ਕੋਈ ਵੀ ਗੱਲ ਤੁਰਦੀ ਹੈ, ਪਸਾਰਾ ਤਾਂ ਬਾਅਦ ਚ ਆਊਗਾ, ਪਹਿਲਾਂ ਸੱਭਿਆਚਾਰ ਹੈ ਕੀ, ਉਹਨੂੰ ਪਰਿਭਾਸ਼ਿਤ ਕਰਨ ਮੈਂ ਕੋਈ ਚਾਹੁੰਦਾ ਸੀ ਮੈਨੂੰ ਕਿਤੇ ਤੁਕਾਂ ਮਿਲ ਜਾਣ ਜੋ ਅਕਾਦਮਿਕ ਤੌਰ ਤੇ ਆਪਾਂ ਸੱਭਿਅਤਾ ਜਾਂ ਸੱਭਿਆਚਾਰ ਦੀ ਪਰਿਭਾਸ਼ਾ ਪੜ੍ਹਦੇ ਹਾਂ, ਉਹਦੀ ਮੈਨੂੰ ਕਮੀ ਜ਼ਰੂਰ ਖਲੀ ਹੈ। ਲੇਕਿਨ ਓਵਰਆਲ ਜਿਸ ਦਲੇਰੀ ਨਾਲ ਇਹਨਾਂ ਨੇ ਆਪਣਾ ਵਿਊ ਪੁਆਇੰਟ ਉਜਾਗਰ ਕੀਤਾ ਹੈ, ਉਹਦੇ ਲਈ ਵਾਕਈ ਵਧਾਈ ਦੇ ਪਾਤਰ ਹਨ। ਨਾਲ ਹੀ ਪ੍ਰੇਮਲਤਾ ਜੀ ਨੇ ਜੋ ਸਭ ਤੋਂ ਵੱਡਾ ਕੰਮ ਕੀਤਾ ਹੈ, ਵਾਤਾਵਰਨ ਨਾਲ ਸੰਬੰਧਿਤ ਜ਼ਿਆਦਾ ਲੇਖ ਇਹਨਾਂ ਦੇ ਨੇ, ਨੌ ਛੱਛਿਆਂ ਵਾਲੀ ਗੱਲ। ਅਸੀਂ ਲੋਕ ਵਿਗਿਆਨਿਕ ਤੌਰ ਤੇ ਵੀ ਵਾਤਾਵਰਨ ਦੇ ਸੇਵਾ ਸੰਭਾਲ ਜਾਂ ਉਹਦੀ ਕਾਇਮੀ ਲਈ ਸੰਘਰਸ਼ੀਲ ਹਾਂ, ਤਾਂ ਇਹਨਾਂ ਨੇ ਜੋ ਉਪਰਾਲਾ ਵਾਤਾਵਰਨ, ਪੰਜਾਬ ਦੇ ਵਾਤਾਵਰਨ ਜਿਹੜੀ ਢਾਹ ਲੱਗ ਰਹੀ ਹੈ, ਉਸ ਸੰਬੰਧ 'ਚ ਗੱਲਾਂ ਕੀਤੀਆਂ ਨੇ, ਉਹਦੇ ਲਈ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਤੇ ਕਲਮਦਾਨ ਜੀ ਨੂੰ ਇੱਕ ਵਾਰ ਫੇਰ ਮੁਬਾਰਕ ਦਿੰਦਾ। ਜਿਹੜੀਆਂ ਸ਼ੰਕਾਵਾਂ ਨੇ ਇਕੱਲਿਆਂ ਬੈਠ ਕੇ ਤੁਹਾਡੇ ਨਾਲ ਸਾਂਝੀਆਂ ਵੀ ਕਰਾਂਗੇ। ਸਾਰੇ ਸਰੋਤਾਵਾਂ ਦਾ ਦਿਲੋਂ ਧੰਨਵਾਦ।
ਮੈਂ ਥੋੜ੍ਹੀ ਜਿਹੀ ਮਾਫੀ ਚਾਹੁੰਦਾ। ਸਾਡੇ ਦਰਮਿਆਨ ਐਚ ਮਹਿੰਦਰ ਜੀ ਨੇ ਬਹੁਤ ਵਧੀਆ ਚਿੱਤਰ ਪ੍ਰਦਰਸ਼ਨੀ ਲਾਈ ਹੋਈ ਸੀ। ਤੁਸੀਂ ਦੇਖਿਆ ਉਹਨਾਂ ਨੇ ਸਿੱਖ ਇਤਿਹਾਸ ਨੂੰ ਕਿਸ ਤਰ੍ਹਾਂ ਡਿਪਿਕਟ ਕੀਤਾ ਤੇ ਉਸ ਤਰ੍ਹਾਂ ਦੀ ਉਹਨਾਂ ਨੇ ਆਪਣੇ ਚਿੱਤਰਾਂ ਨੂੰ ਪ੍ਰਦਰਸ਼ਿਤ ਕੀਤਾ ਸੀ ਤੇ ਉਹ ਉਹਨਾਂ ਨੂੰ ਕੋਈ ਐਮਰਜੈਂਸੀ ਪੈ ਗਈ ਹੈ, ਜਾਣਾ ਪੈ ਗਿਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਚਲੇ ਗਏ ਨੇ, ਉਹਨਾਂ ਨੂੰ ਕੋਈ ਫੋਨ ਆ ਗਿਆ ਸੀ ਜ਼ਰੂਰੀ। ਇਸ ਨਾ ਮਹਿੰਦਰ ਜੀ ਬੈਠੇ ਨੇ, ਮਹਿੰਦਰ ਜੀ ਨੂੰ ਬੇਨਤੀ ਹੈ ਕਿ ਦੋ ਮਿੰਟ ਦੇ ਲਈ ਆਪਣੇ ਸ਼ਬਦ ਵੀ ਸਾਡੇ ਨਾਲ ਸਾਂਝੇ ਕਰਨ ਅਤੇ ਅਸੀਂ ਉਹਨਾਂ ਦਾ ਸਨਮਾਨ ਵੀ ਕਰਾਂਗੇ। ਇਹ ਬਹੁਤ ਹੀ ਇਹਨਾਂ ਦੇ ਵਿੱਚ ਕਲਾ ਹੈ ਜਿਹੜੀ ਕਿ ਅਣਛੁਪੀ ਪਈ ਹੈ ਹਾਲ ਤੱਕ। ਇਹਨਾਂ ਨੇ ਜਿੰਨੀ ਇਹਨਾਂ ਨੇ ਸਿਰਜਣਹਾਰਵਾਦੀ ਚਿੱਤਰਕਾਰ, ਬਹੁਤ ਹੀ ਕਮਾਲ ਦੀ ਚਿੱਤਰਕਾਰੀ, ਪਰੰਤੂ ਇਹਨਾਂ ਨੂੰ ਐਮਰਜੈਂਸੀ ਹੋ ਗਈ, ਘਰੋਂ ਕੋਈ ਫੋਨ ਆ ਗਿਆ, ਇਹਨਾਂ ਨੂੰ ਜਾਣਾ ਪੈ ਰਿਹਾ ਹੈ। ਦੋ ਮਿੰਟ ਦੇ ਲਈ ਆਪਣੇ ਨਾਲ ਗੱਲ ਕਰਨਗੇ, ਫਿਰ ਅਸੀਂ ਇਹਨਾਂ ਦਾ ਸਨਮਾਨ ਵੀ ਕਰਾਂਗੇ। ਸਾਡੇ ਦਰਮਿਆਨ ਪ੍ਰਿੰਸੀਪਲ ਇਕਬਾਲ ਸਿੰਘ ਜੀ ਸਕਰੌਦੀ ਵੀ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਹੋਰ ਸਾਰੇ ਦੋਸਤ ਜਿੰਨੇ ਦੂਰੋਂ ਨੇੜਿਓਂ, ਕੋਈ ਰਾਮਪੁਰਾ ਫੂਲ ਤੋਂ, ਧੂਰੀ ਤੋਂ, ਮਲੇਰਕੋਟਲਾ ਤੋਂ ਸਾਰੇ ਆਏ ਨੇ, ਸਭ ਦਾ ਸਵਾਗਤ ਕਰਦੇ ਹਾਂ। ਐਚ ਮਹਿੰਦਰ।
ਧੰਨਵਾਦ ਡਾਕਟਰ ਭਗਵੰਤ ਸਿੰਘ ਜੀ, ਆਪ ਜੀ ਦੀ ਮਿਹਰਬਾਨੀ ਹੈ ਜੋ ਮੈਂ ਆਪ ਜੀ ਦੀ ਇਸ ਸਭਾ ਦੇ ਵਿੱਚ ਸ਼ਾਮਲ ਹੋ ਸਕਿਆ ਹਾਂ। ਤੁਹਾਡਾ ਸਾਰਿਆਂ ਲਈ ਧੰਨਵਾਦ ਹੈ ਜੀ। ਮੇਰਾ ਇੱਕ ਵੱਖਰਾ ਖੇਤਰ ਹੈ। ਮੈਂ ਤੁਸੀਂ ਕਲਮ ਨਾਲ ਸਾਹਿਤ ਰਚਦੇ ਹੋ ਤੇ ਮੈਂ ਬਰੱਸ਼ ਨਾਲ ਚਿੱਤਰ ਚਿੱਤਰਦਾ ਹਾਂ।
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ
ਦੇਖੋ, ਦੋਵੇਂ ਹੀ ਖੇਤਰਾਂ ਦੇ ਵਿੱਚ ਸਾਨੂੰ ਗਿਆਨ ਦੀ ਲੋੜ ਹੁੰਦੀ ਹੈ। ਜੇਕਰ ਤੁਹਾਡੇ ਕੋਲ ਪਹਿਲਾਂ ਗਿਆਨ ਹੈ ਤਾਂ ਹੀ ਤੁਸੀਂ ਉਸ ਦਾ ਸਹਾਰਾ ਲੈ ਕੇ ਅੱਗੇ ਨੂੰ ਤੁਰਦੇ ਹੋ। ਸਾਹਿਤ ਦਾ ਸਾਡੇ ਚਿੱਤਰਕਾਰਾਂ ਲਈ ਵੀ ਬਹੁਤ ਮਹੱਤਵ ਹੈ। ਸਾਹਿਤ ਪੜ੍ਹਦੇ ਹਾਂ ਤਾਂ ਹੀ ਮਨ ਦੇ ਵਿੱਚ ਵਲਵਲੇ ਉੱਠਦੇ ਨੇ। ਪੁਰਾਣਾ ਜੋ ਸਾਡਾ ਸਮਾਂ ਸੀਗਾ, ਉਸ ਨੂੰ ਅਸੀਂ ਪੁਸਤਕਾਂ ਰਾਹੀਂ, ਸਾਹਿਤ ਰਾਹੀਂ ਹੀ ਜਾਣ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ ਅਤੇ ਉਹ ਸਾਰਾ ਕੁਝ ਖੋਹ ਲਿਆ ਗਿਆ ਹੈ, ਗਵਾਇਆ ਨਹੀਂ ਹੈ, ਖੋਹ ਲਿਆ ਗਿਆ ਹੈ। ਇਹਦੇ ਲਈ ਸਾਜ਼ਿਸ਼ਾਂ ਦਾ ਦੌਰ ਹੈ, ਕਿਉਂਕਿ ਸਾਜ਼ਿਸ਼ਾਂ ਰਚਣ ਵਾਲੇ ਜਾਣਦੇ ਨੇ ਕਿ ਜੇ ਕਿਸੇ ਕੌਮ ਨੂੰ ਖਤਮ ਕਰਨਾ ਤਾਂ ਉਸਦਾ ਸੱਭਿਆਚਾਰ, ਉਸਦਾ ਸਾਹਿਤ ਖਤਮ ਕਰਨਾ। ਇਸ ਲਈ ਤੁਹਾਡੇ ਦਿਲ ਦੇ ਵਿੱਚ ਜੇਕਰ ਪੰਜਾਬੀ ਦਾ ਮੋਹ ਹੈ, ਪੰਜਾਬੀਅਤ ਦਾ ਮੋਹ ਹੈ, ਤਾਂ ਇਸ ਲਈ ਤੁਸੀਂ ਉਪਰਾਲੇ ਕਰ ਰਹੇ ਹੋ ਤੇ ਮੈਂ ਸਮਝਦਾ ਇਸ ਨਾਲੋਂ ਕਈ ਗੁਣਾ ਵੱਧ ਉਪਰਾਲੇ ਕਰਨ ਦੀ ਲੋੜ ਹੈ। ਮੈਨੂੰ ਪੰਜਾਬੀ ਸਾਹਿਤ ਨੂੰ ਚਿੱਤਰਨ ਕਰਕੇ ਸਟੇਟ ਅਵਾਰਡ ਮਿਲਿਆ ਅਤੇ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹਾਂਗਾ ਕਿ ਮੈਂ ਕਿਸੇ ਦੇ ਗੋਡੀ ਹੱਥ ਲਾ ਕੇ ਸਟੇਟ ਅਵਾਰਡ ਨਹੀਂ ਲਿਆ,
ਬਹੁਤ ਬਹੁਤ ਵਧੀਆ।
ਕਿਉਂਕਿ ਇਹ ਰੁਝਾਨ ਹੈ ਕਿ ਜੇ ਤੁਸੀਂ ਕੋਈ ਅਹੁਦਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਤੋਂ ਵੱਡਿਆਂ ਦੇ ਗੋਡੀ ਹੱਥ ਲਾਉਣਾ ਪੈਣਾ। ਪਰ ਮੇਰੀ ਜ਼ਮੀਰ ਇਹ ਨਹੀਂ ਮੰਨਦੀ। ਮੈਂ ਕੰਪੀਟੀਸ਼ਨ ਦੇ ਵਿੱਚੋਂ ਲੰਘ ਕੇ ਪੰਜਾਬ ਦੇ ਵਿੱਚ ਫਸਟ ਆ ਕੇ ਸਟੇਟ ਅਵਾਰਡ ਮਿਲਿਆ ਮੈਨੂੰ ਅਤੇ ਮੈਂ ਹੁਣ ਤੱਕ ਪੰਜਾਬੀ ਸੱਭਿਆਚਾਰ ਦੇ ਲਈ ਜੋ ਬੀਤ ਚੁੱਕਿਆ ਚੰਗਾ ਸਮਾਂ ਸੀ, ਉਸ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਘਰੋਂ ਚੱਲੇ ਹੋ, ਤੁਹਾਡੀ ਆਪਣੀ ਇੱਕ ਲਾਈਨ ਹੈ, ਕਿਉਂਕਿ ਜਿਹੜਾ ਮਾਈਂਡ ਸੈਟ ਹੁੰਦਾ ਹੈ ਆਪਾਂ ਉਸੇ ਦੇ ਅਨੁਸਾਰ ਪਲੈਨਿੰਗ ਕਰਕੇ ਤੁਰਦੇ ਹਾਂ ਅਤੇ ਉਹੀ ਦੇਖਣਾ ਲੋਚਦੇ ਹਾਂ। ਚਿੱਤਰਕਾਰਾਂ ਦੀ ਸਭਾ ਦੇ ਵਿੱਚ ਲੋਕ ਚਿੱਤਰ ਦੇਖਦੇ ਨੇ, ਸਾਹਿਤਕਾਰਾਂ ਦੀ ਸਭਾ ਦੇ ਵਿੱਚ ਲੋਕ ਸਾਹਿਤ ਦੇ ਵਿਚਾਰ ਵਟਾਂਦਰਾ ਕਰਦੇ ਨੇ। ਅਲੱਗ-ਅਲੱਗ ਰਸਤੇ ਨੇ, ਲੇਕਿਨ ਆਪ ਜੀ ਡਾਕਟਰ ਭਗਵੰਤ ਸਿੰਘ ਜੀ ਨੇ ਮੈਨੂੰ ਇਸ ਸਭਾ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ। ਮੈਂ ਡਾਕਟਰ ਭਗਵੰਤ ਸਿੰਘ ਜੀ ਦਾ ਫੇਰ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਆਪ ਸਾਰਿਆਂ ਲਈ ਮੈਂ ਸ਼ੁਭ ਕਾਮਨਾਵਾਂ ਦਿੰਦਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ,
ਤੁਸੀਂ ਚਿੱਤਰਾਂ ਰਾਹੀਂ ਨਾ ਸ- ਸੱਭਿਆਚਾਰ ਵੀ ਪੇਸ਼ ਕੀਤਾ, ਜੀਵਤ ਸੱਭਿਆਚਾਰ ਪੇਸ਼ ਕੀਤਾ ਅੱਜ ਤੁਸੀਂ ਚਿੱਤਰਾਂ ਰਾਹੀਂ।
ਮਿਹਰਬਾਨੀ।
ਬਹੁਤ।